ਚੱਲ ਤੜਕਾ ਤੇ ਲੱਗ ਗਿਆ ਵਾ। ਕਿੰਨੇ ਚਿਰ ਦੇ ਗਏ ਆ ਭੂਆ ਨੂੰ ਲੋਹੜੀ ਦੇਣ, ਅਜੇ ਤੱਕ ਨਹੀਂ ਆਏ ਵੇਖ ਲਾ। ਹੈ ਨਾ ਭੂਆ ਨੂੰ ਲੋਹੜੀ ਦੇਣ ਗਏ ਆ ਕਿ ਜਾਂ ਉੱਥੇ ਰਹਿਣ ਗਏ ਆ? ਬੰਦਾ ਟਾਈਮ ਨੂੰ ਘਰ ਨੂੰ ਆ ਜਾਂਦਾ ਵਾ। ਜੇ ਕੋਈ ਮੇਰਾ ਭਰਾ ਆ ਗਿਆ ਤੇ ਮੈਨੂੰ ਨੀ ਕਿਸੇ ਚੀਜ਼ ਦੀ ਲੋੜ ਪੈਣੀ ਭਲਾ ਵੀ ਕੋਈ ਚੀਜ਼ ਲਿਆਉਂਗੀ ਉਹਨਾਂ ਦੇ ਗਾੜੀ ਰੱਖੂੰਗੀ ਮੈਂ। ਹੱਦ ਹੋਈ ਆ, ਐਡੇ ਹੈਗੇ ਵੱਧ ਵੀ ਗੱਲ ਹੀ ਨਹੀਂ ਕਰਨ ਵਾਲੀ ਇਹਨਾਂ ਦੀ। ਮੁੜ ਕੇ ਕਹਿਣਾ ਤੇਰੇ ਭਰਾ ਨਹੀਂ ਆਉਂਦੇ, ਤੇਰੇ ਭਰਾ ਨਹੀਂ ਆਉਂਦੇ। ਹੈ ਮੇਰੇ ਭਰਾਵਾਂ ਨੇ ਕਿੱਦਾਂ ਆਉਣਾ ਵਾ? ਜਦੋਂ ਘਰ ਹੀ ਨਹੀਂ ਕਿਸੇ ਨੇ ਖਲੋਣਾ। ਲੈ ਦੱਸ, ਇੱਥੋਂ ਹੀ ਚਲ ਜਾਣਾ ਵਾ? ਹਾਏ ਹਾਏ, ਕੱਪ ਚਾਹ ਦਾ ਹੀ ਪੀ ਲਾ। ਲੈ ਦੂਜੀ ਭੂਆ ਕੋ ਜਾਣਾ ਵਾ? ਚੱਲ ਠੀਕ ਵਾ ਫਿਰ, ਕੋਈ ਨਹੀਂ, ਮੈਂ ਡੀਕਦੀ ਸੀਗੀ, ਮੈਨੂੰ ਪਤਾ ਪਿਓ ਤੇਰਾ ਤੇ ਨਾਰਾਜ਼ ਵਾ। ਆਹੋ ਆ ਜਾ, ਅੱਗੇ ਅੱਗੇ ਕਿਹੜੇ ਹੈਗੇ ਆ ਘਰ ਕੋਈ? ਚੱਲ ਨਹੀਂ ਰੋਕਦੀ, ਹਨੇਰਾ ਹੋਣ ਡਿਆ ਵਾ। ਚੱਲ ਠੀਕ ਆ ਫਿਰ, ਹੈਂ ਚੰਗਾ ਠੀਕ ਵਾ, ਧਿਆਨ ਨਾਲ ਜਾਈ। ਲੈ ਸ਼ੁਕਰ ਆ ਮਾਲਕ ਦਾ। ਹੈਂ ਮੈਂ ਤੇ ਕਿਹਾ ਮੇਰੀ ਲੋਹੜੀ ਹਰੇ ਕਿਸੇ ਨੇ ਵੀ ਨੀ ਐਤਕੀ ਲੈ ਕੇ ਆਉਣਾ, ਭਾਵੇਂ ਮੇਰਾ ਵੱਡਾ ਵੀਰ ਮੇਰੇ ਨਾਲ ਨਾਰਾਜ਼ ਹੀ ਆ, ਪਰ ਲੋਹੜੀ ਵੇਖ ਲਾ ਘੱਲ ਦਿੱਤੀ ਉਹ ਫੇਰ, ਤੇ ਸੁੱਖ ਨਾਲ ਭਤੀਜਾ ਲੈ ਕੇ ਆਇਆ ਮੇਰਾ, ਗਾਂਹ ਨਹੀਂ ਆਇਆ। ਫਿਰ ਵੀ ਉਹਦੇ ਮਨ 'ਚ ਹੈ ਵਾ ਨਾ ਵੀ ਜੇ ਫੁੱਫੜ ਆ ਗਿਆ ਤਾਂ ਐਵੇਂ ਕੋਈ ਗੱਲਬਾਤ ਕਰੂਗਾ। ਚੱਲ ਕੋਈ ਨਹੀਂ, ਹੁਣ ਜਾ ਕੇ ਵਿਖਾ ਲੂੰ ਤੇ ਸਹੀ ਵੀ ਮੇਰੇ ਭਰਾ ਨੇ ਲੋਹੜੀ ਘੱਲੀ ਆ, ਕਿੱਦਾਂ ਪਿਓ ਪੁੱਤ ਮੈਨੂੰ ਮਿਹਣੇ ਮਾਰਨ ਡਏ ਸੀਗੇ। ਹੁਣ ਰਹਿ ਗਿਆ ਨਿੱਕਾ, ਨਿੱਕਾ ਤੇ ਆਪ ਹੀ ਆਊਗਾ, ਇਸ ਗੱਲ ਦਾ ਤਾਂ ਮੈਨੂੰ ਪਤਾ ਵਾ। ਚੱਲ ਵੇਖ ਕਿੰਨਾ ਸਮਾਨ ਘਲਾਇਆ ਵਾ। ਹੈ।
ਉਹ ਨਵਦੀਪ, ਪਾਣੀ ਦਾ ਗਲਾਸ ਲਈ ਆ ਇੱਕ। ਵੇਖ ਲੈ ਕਿੰਨਾ ਟਾਈਮ ਹੋ ਗਿਆ ਈ। ਆਪਣੇ ਲਈ ਸੋਚਿਆ ਸੀ ਵੀ ਛੇਤੀ ਆ ਜਾਵਾਂਗਾ। ਚਲੋ ਫਿਰ ਕਿਤੇ ਗਿਆ ਘੜੀ ਲੱਗਦੇ ਜਾਂਦੀ ਹੈ।
ਆਹ ਲਓ ਫੜੋ ਪਾਣੀ।
ਮੈਨੂੰ ਲੱਗਦਾ ਤੈਨੂੰ ਪਹਿਲਾਂ ਹੀ ਪਤਾ ਸੀ ਵੀ ਮੈਂ ਆਉਣਾ ਆ।
ਤੇ ਤੁਸੀਂ ਆਵਾਜ਼ ਦਿੱਤੀ ਤੇ ਸਹੀ, ਪਾਣੀ ਭਰਨ ਤੇ ਕਿੰਨਾ ਟਾਈਮ ਲੱਗਣਾ ਹੈ?
ਨਹੀਂ, ਮੈਂ ਕਿਹਾ ਵੀ ਕੋਸਾ ਜਿਹਾ ਨਾ।
ਤੇ ਉਹ ਟੈਂਕੀ ਹੁਣੇ ਭਰੀ ਹੈ ਨਾ, ਤਾਂ ਕਰਕੇ।
ਅੱਛਾ ਅੱਛਾ।
ਹਾਂਜੀ, ਤੇ ਤੁਸੀਂ ਇੰਨਾ ਟਾਈਮ ਕਿਹੜੀ ਗੱਲ ਲਾ ਆਏ ਹੋ? ਤੁਸੀਂ ਤੇ ਆਂਦੇ ਸੀ ਮੈਂ ਦਸਾਂ ਮਿੰਟਾਂ 'ਚ ਆ ਜਾਣਾ ਵਾ।
ਦੱਸਦਾ ਤੈਨੂੰ, ਇੱਕ ਮਿੰਟ ਖਲੋ ਜਾ। ਮੰਮੀ ਕਿੱਥੇ?
ਇੱਥੇ ਹੀ ਨੇ, ਗੱਲ ਦੱਸੋ ਕੀ ਹੋਈ ਆ?
ਦੱਸਣਾ ਮੈਂ ਕਿਹਾ ਵੀ ਚੱਲ ਸ਼ਹਿਰ ਤੇ ਗਿਆ ਹੀ ਹਾਂ।
ਹਾਂ।
ਫਿਰ ਮੈਂ ਸੋਚਿਆ ਵੀ ਹੁਣ ਘੜੀ ਭੱਜਣੀ ਤੇ ਹੈਗੀ ਹੈ। ਮੈਂ ਚਲ ਗਿਆ ਪਰਾਂ ਭੂਆ ਵੱਲ।
ਅੱਛਾ।
ਉਹ ਮੈਂ ਕਿਹਾ ਲੋਹੜੀ ਦੇ ਆਈ ਆਉਣਾ।
ਹਾਏ ਹਾਏ, ਜੇ ਦੇ ਆਏ ਹੋ ਨਾ, ਹੁਣ ਇਹ ਗੱਲ ਮੰਮੀ ਨੂੰ ਨਾ ਪਤਾ ਲੱਗੇ।
ਇੱਕ ਨਵਦੀਪ, ਮੇਰੀ ਤੇ ਪਹਿਲਾਂ ਗੱਲ ਸੁਣ ਲੈ ਪੂਰੀ। ਫਿਰ ਵੀ ਹਰ ਵਾਰੀ ਜਾਂਦੇ ਆ, ਜੇ ਨਾ ਜਾਂਦੇ ਤੇ ਭੂਆ ਨੇ ਗੁੱਸਾ ਕਰਨਾ ਸੀ।
ਉਹ ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਦੇ ਆਏ ਹੋ, ਚੰਗਾ ਕੀਤਾ ਵੈਸੇ, ਪਰ ਇਹ ਵਾ ਕਿ ਮੰਮੀ ਦੀ ਤੇ ਡੈਡੀ ਦੀ ਇਸ ਗੱਲੋਂ ਬੜੀ ਲੜਾਈ ਹੋਈ ਆ, ਤੇ ਮੰਮੀ ਨੂੰ ਨਾ ਇਸ ਗੱਲ ਦਾ ਪਤਾ ਲੱਗੇ ਤੇ ਡੈਡੀ ਨੂੰ ਭਾਵੇਂ ਤੁਸੀਂ ਦੱਸਣਾ ਹੋਊਗਾ ਤੇ ਦੱਸ ਛੱਡਿਓ, ਠੀਕ ਆ?
ਕਿਉਂ? ਅੱਛਾ।
ਚੱਲ ਆ ਚੰਗਾ ਕੀਤਾ ਤੂੰ ਉਹਨਾਂ ਨੂੰ ਦੱਸਤਾ ਹੀ, ਮੈਂ ਸਗੋਂ ਉਦਾਂ ਗੱਲ ਮੰਮੀ ਨਾਲ ਕਰਨੀ ਸੀ।
ਕਿਉਂਕਿ ਮੰਮੀ ਨਾ ਨਾ ਮੰਮੀ ਨਾਲ ਨਾ ਕਰਿਓ, ਮੰਮੀ ਕਹਿੰਦੀ ਅਸੀਂ ਨਹੀਂ ਦੇਣੀ ਹੈਗੀ, ਬੋਲਣ ਲੱਗਿਆ ਤੇ ਉਹ ਵੇਂਦੀਆਂ ਨਹੀਂ ਹੈਗੀਆਂ।
ਅੱਛਾ ਚੱਲ ਯਾਰ ਫੇਰ ਵੀ ਹੁੰਦਾ ਤਾਂ ਸਹੀ ਹੈ ਨਾ।
ਪਰ ਉਹ ਤੁਹਾਡੇ ਤੁਹਾਡੇ ਵੱਲੋਂ ਹੀ ਤੇ ਬੋਲਦੀਆਂ ਵਾ ਕਿੰਨਾ ਮਾੜਾ ਚੰਗਾ।
ਤੇ ਉਹਨਾਂ ਕਿਹੜਾ ਕੋਈ ਉਹਨਾਂ ਕਿਹੜਾ ਕੁਝ ਰੱਖਿਆ ਏ। ਮੈਂ ਵੇਲਾ ਮੂੰਗਫਲੀ ਤੇ ਰਿਓੜੀਆਂ ਖੜੀਆਂ ਜਾਂ ਗਿੱਚਕ ਖੜੀ ਤਾਂ ਕਿੰਨਾ ਕੁ ਰੁਪਈਆ, ਤਿੰਨ ਤਿੰਨ ਚਾਰ ਚਾਰ ਸੌ ਲੱਗਾ ਤੇ ਅਗਲੀਆਂ ਮੈਨੂੰ ਪੰਜ ਪੰਜ ਸੌ ਰੁਪਈਆ ਦਿੱਤਾ ਅੱਗੋਂ।
ਚੱਲ ਮੈਂ ਤਾਂ ਕਹਿੰਦੀ ਆ ਕਿ ਮੰਮੀ ਨੂੰ ਨਾ ਦੱਸਿਓ ਹੁਣ।
ਉਹ ਨਹੀਂ ਦੱਸਦਾ, ਕੋਈ ਗੱਲ ਨਹੀਂ ਆ।
ਚਲੋ ਮੇਰੇ ਨਾ ਕੰਮ ਬੜੇ ਕਰਨ ਵਾਲੇ ਤੇ ਮੈਂ ਉਹ ਕਰਾਂ।
ਇੱਕ ਮਿੰਟ ਮੇਰੀ ਗੱਲ ਤੇ ਸੁਣ ਲੈ, ਮੈਂ ਤੇਰੇ ਲਈ ਵੀ ਕੁਝ ਲਿਆਂਦਾ ਵਾ।
ਹਾਂ, ਮੇਰੇ ਲਈ ਕੀ ਲੈ ਆਏ ਹੋ?
ਸੋਚ ਭਲਾ ਕੀ ਲਿਆਂਦਾ ਹੋਏਗਾ।
ਹੁਣ ਮੈਨੂੰ ਕੀ ਪਤਾ, ਦੱਸ, ਜਾਂ ਤੇ ਮੈਨੂੰ ਸੁਪਨਾ ਆਇਆ ਹੋਏ ਜਾਂ ਮੈਂ ਤੁਹਾਨੂੰ ਕਿਸੇ ਚੀਜ਼ ਦਾ ਸੁਣਾ ਦਿੱਤਾ ਹੋਏ ਤੇ ਦੱਸ ਵੀ ਦਵਾਂ।
ਤੇਰੀ ਫੇਵਰੇਟ ਚੀਜ਼ ਹੀ ਆਈ ਹੈ।
ਮੇਰੀ ਫੇਵਰੇਟ ਚੀਜ਼
ਸੋਚ ਭਲਾ ਕੀ ਹੋਏਗਾ।
ਸੋਨ ਪਾਪੜੀ ਤੇ ਨਹੀਂ ਲੈ ਕੇ ਆਏ?
ਨਹੀਂ, ਗੋਲ ਗੱਪੇ ਲੈ ਆਂਦੇ ਤੇਰੇ ਲਈ।
ਹਾਂ, ਆਏ ਹਾਏ, ਜ਼ੁਕਾਮ ਮੈਨੂੰ ਅੱਗੇ ਲੱਗਾ, ਉੱਤੋਂ ਗੋਲ ਗੱਪੇ ਲੈ ਆਏ ਹੋ ਤੁਸੀਂ।
ਲੈ ਯਾਰ ਮੈਨੂੰ ਦੱਸ ਕੀ ਪਤਾ ਸੀ।
ਯਾਰ ਤੁਹਾਨੂੰ ਪਤਾ ਤਾਂ ਹੈਗਾ ਸਵੇਰ ਦਾ ਤਾਂ ਮੇਰਾ ਸਾਹ ਨਹੀਂ ਨਿਕਲਦਾ ਦਿੰਦਾ, ਦਵਾਈ ਲੈ ਆਉਣੀ ਸੀ ਸਗੋਂ।
ਇਦਾਂ ਕਰਦਾ ਵਾਂ, ਸੁੱਟ ਦੇਣਾ ਬਾਹਰ ਜਾਂ ਮੱਝ ਨੂੰ ਪਾ ਦੇਣਾ ਵਾ, ਵੀ ਉਹ ਖਾ ਲੇਗੀ।
ਹਾਂ, ਹਾਂ, ਸੁੱਟਣੇ ਕੀ ਆ, ਚੱਲ ਖਾ ਲੈਨੇ, ਲੱਗਾ ਤੇ ਸਹੀ ਆ। ਤੇ ਚਲੋ ਕੋਈ ਨਹੀਂ, ਫਿਰ ਖਾ ਲੈਨੇ, ਕਈ ਵਾਰੀ ਹਟ ਵੀ ਜਾਂਦਾ ਹੁੰਦਾ ਵਾ।
ਸਗੋਂ ਲਿਆਂਦੇ ਮੈਂ ਸੂਜੀ ਵਾਲੇ ਏ। ਮੈਂ ਇਹ ਤੇ ਗੱਲ ਤੇਰੀ ਮੰਨਣ ਵਾਲੀ। ਉਹ ਆਂਦੇ ਹੁੰਦੇ ਨਾ ਜੇ ਮੂੰਹ ਪੱਕਾ ਹੋਏ ਤੇ ਕਾਂਜੀ ਪੀਏ ਤੇ ਵੇਖਿਆ ਸਹੀ ਹੋ ਜਾਂਦਾ ਵਾ, ਤਾਂ ਭਾਵੇਂ ਤੇਰਾ ਜ਼ੁਕਾਮ ਸਹੀ ਹੋ ਜੇ।
ਹੂੰ।
ਮੇਰੇ ਸਾਹ ਨਾਲ ਲੱਗਾ ਹੀ ਤਾਂ ਹੋਣਾ ਹੈ।
ਨਹੀਂ ਕੋਈ ਨਹੀਂ, ਵੇਖ ਲਾਂਗੇ,
ਏਦਾਂ ਕਰ ਹਾਂ, ਚਾਹ ਬਣਾ ਕੇ ਦੇ ਹਾਂ ਘੁੱਟ ਕਾ, ਠੰਡ ਬੜੀ ਲੱਗਣ ਡਈ ਆ।
ਬਣਾ ਦਿੰਦੀ ਆ।
ਮੈਂ ਸਗੋਂ ਕੁਝ ਪਾ ਕੇ ਨਾ ਗਿਆ।
ਪਤਾ ਨਹੀਂ ਗੇਟ ਖੜਕਿਆ ਵਾ, ਵੇਖਾਂ ਭਲਾ ਕੌਣ ਆਇਆ। ਇਹ ਆਇਆ ਹੀ ਆ ਜਾਪਦਾ। ਲੈ ਲੈ, ਆਹ ਤੇ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਮੇਰੇ
ਭੂਆ ਸਤਿ ਸ੍ਰੀ ਅਕਾਲ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਭੂਆ ਜੀ।
ਸ਼ੁਕਰ ਆ ਭੂਆ ਭਾਈ ਚੇਤਾ ਆਇਆ ਤੁਹਾਨੂੰ ਭੂਆ ਦਾ, ਮੈਂ ਤੇ ਡੀਕਣ
ਠੀਕ ਠਾਕ ਜੀ?
ਹੋਰ
ਆ ਫੜ ਲਓ ਸਮਾਨ।
ਡਈ ਚੱਲ ਪੁੱਤ, ਇੰਨੀ ਖੇਚਲ ਕੀਤੀ ਤੁਸੀਂ ਓਦਾਂ ਹੀ ਆ ਜਾਂਦੇ ਹੈਂ ਫੇਰ।
ਠੀਕ ਠਾਕ ਜੇ? ਲੈ ਦੱਸ।
ਹਾਂ, ਬੈਠੋ ਪੁੱਤ ਤੁਸੀਂ, ਮੈਂ ਤੁਹਾਡੇ ਲਈ ਪਾਣੀ ਧਾਣੀ ਲਿਆਵਾਂ।
ਓ ਯਾਰ ਆ ਬਹਿਰਾ ਭੂਆ, ਪਾਣੀ ਪਾਣੀ ਬਹਿ ਦੀ ਆ ਲਾਗੇ
ਮੈਂ ਪਾਣੀ
ਪਾਣੀ ਅਸੀਂ ਪੀਤਾ, ਬਹਿ ਜਾਓ ਤੁਸੀਂ।
ਆ ਜਾ ਆ ਜਾ।
ਹਾਂ, ਫਿਰ ਮੈਂ ਚਾਹ ਹੀ ਬਣਾ ਲਿਆਉਂਦੀ।
ਓਏ ਆ ਜਾ ਲਾਗੇ ਆ ਜਾ। ਉਹ ਨਹੀਂ ਨਹੀਂ ਕੋਈ ਗੱਲ ਨੀ, ਚਾਹ ਪੀਨੇ ਕੋਈ ਨਹੀਂ।
ਅੱਛਾ, ਹੋਰ ਸੁਣਾਓ ਫਿਰ?
ਬਾ ਬੜਾ ਵਧੀਆ, ਤੁਸੀਂ ਸੁਣਾਓ ਸਿਹਤ ਦਾ ਕੀ ਹਾਲ ਵਾ?
ਵਧੀਆ ਭੂਆ ਜੀ।
ਠੀਕ ਆ ਸਿਹਤ ਪੁੱਤ, ਮਾੜੀ ਮੋਟੀ ਚੰਗੀ ਆ, ਤੁਰੀ ਫਿਰਨੀ ਇੰਨਾ ਹੀ ਬੜਾ ਸ਼ੁਕਰ ਆ।
ਚਲੋ
ਤੈਨੂੰ ਮੈਂ ਆਖਿਆ ਨਹੀਂ, ਮੈਂ ਕਿਹਾ ਭੂਆ ਨੇ ਵੇਖੀ ਕਿੱਡੇ ਖੁਸ਼ ਹੋਣਾ ਜਾਂਦਿਆਂ ਨੂੰ। ਹੈਂ, ਜਿਸ ਤਰ੍ਹਾਂ ਮਰਜ਼ੀ ਆ ਨਾ, ਆਪਣਾ ਖੂਨ ਆਪਣਾ ਹੀ ਹੁੰਦਾ ਵਾ।
ਉਹੀ ਗੱਲ ਵਾ ਨਾ। ਹਾਂ, ਉਹ ਤੇ ਗੱਲ ਹੈਗੀ ਆ।
ਹੈਂ,
ਹਾਂਜੀ ਹਾਂਜੀ।
ਖੁਸ਼ੀ ਤੇ ਪੁੱਤ ਹੁੰਦੀ ਆ ਫਿਰ, ਤੈਨੂੰ ਪਤਾ ਹੀ ਆ, ਤੂੰ ਆਪ ਹੀ ਸਿਆਣਾ।
ਹਾਂ ਤੇ ਚੱਲ ਭੂਆ ਇੱਕ ਗੱਲ ਹੈਗੀ ਸੀ, ਉਹ ਲੋਹੜੀ ਸੀ ਤੇ ਮੈਂ ਕਿਹਾ ਚੱਲ ਨਾ ਭੂਆ ਕੋ ਹੋ ਹੀ ਆਈਏ, ਮੈਂ ਰਹਿੰਦੇ ਰਹਿੰਦੇ ਮੁੜ ਕੇ ਰਹਿ ਜੀਦਾ ਵਾ।
ਹਾਂ, ਰਹਿ ਜੀਦਾ ਨਹੀਂ, ਬੜਾ ਵਧੀਆ ਕੀਤਾ।
ਆਹੋ ਹਾਂ
ਮੈਂ ਤੇ ਡੀਕਣ ਡਈ ਹਾਂ ਅੱਗੇ, ਮੈਂ ਕਿਹਾ ਕੋਈ ਦਿਨ ਵਾਰ ਵਾ, ਕੋਈ ਆਇਆ ਨੀ ਗਾ। ਤੇ ਚਲੋ ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਕਈ ਕੰਮ ਪੈ ਜਾਂਦੇ, ਆਉਣਗੇ ਤੇ ਜ਼ਰੂਰ।
ਲੈ ਭੂਆ ਤੇਰੇ ਕੋ ਨਹੀਂ ਆਉਣਾ ਤੇ ਕਿੱਕੋ ਜਾਣਾ ਸੀ ਆਪਾਂ?
ਨਾ ਉਹੀ ਤੇ ਗੱਲ ਵਾ।
ਕਿਉਂ ਮੁੰਡਿਆ?
ਚਲੋ ਮਹਾਰਾਜ
ਹੈਂ,
ਉਹ ਅਸੀਂ ਦੋ ਤਿੰਨ ਦਿਨ ਹੋ ਗਏ ਸਲਾਹਾਂ ਕਰਨ ਡੇ ਸੀ
ਭਲਾ।
ਆਹੋ
ਅੱਛਾ।
ਤੇ ਯਾਰ ਟਾਈਮ ਨਹੀਂ ਲੱਗਣਾ, ਕੰਮ ਕਰ ਦੋ ਦਿਨ ਕਰਨ ਵਾਲੇ ਸੀ।
ਆਹੋ, ਨਹੀਂ ਕੰਮ ਤੇ ਫਿਰ ਏਦਾਂ ਕਣਕਾਂ ਨੂੰ ਖਾਦ ਖੂਦ ਵੀ ਪਾਉਣੀ ਹੁੰਦੀ ਆ।
ਉਹੀ ਗੱਲ ਸੀ ਨਾ।
ਆਹੋ ਆਹੋ।
ਆਹੋ।
ਤੇ ਉਹ ਸਾਰੇ ਕੰਮ ਨਿਬੇੜ ਕੇ ਨਾ ਮੈਂ ਕਿਹਾ ਵਿਹਲੇ ਹੋ ਕੇ ਜਾਵਾਂਗੇ ਭੂਆ ਕੇਰਾ।
ਹਾਂ, ਨਹੀਂ ਚੱਲ ਚੰਗਾ ਕਿ ਹੁਣ ਮੈਂ ਰੱਖਣਾ ਤੁਹਾਨੂੰ ਰਾਤ।
ਉਹ ਨਹੀਂ ਨਹੀਂ ਭੂਆ ਗੱਲ ਇੱਕ ਹੀ, ਉਹ ਤੈਨੂੰ ਨਾ ਹੁਣ ਸਾਡੇ ਨਾਲ ਜਾਣਾ ਪੈਣਾ ਹੀ ਆ,
ਹੂੰ।
ਆਹੋ, ਤੁਹਾਨੂੰ ਤੇ ਲੈਣਾ ਹੀ ਆਪਾਂ ਨਾਲ ਹੀ।
ਤੇ ਠੰਡ ਬੜੀ ਆ, ਤੇ ਮੁੜ ਕੇ ਕਿੱਥੇ ਬੱਸਾਂ 'ਚ ਤੱਕ ਤੁਰੀ ਫਿਰੇਂਗੀ, ਠੀਕ
ਨਹੀਂ ਪੁੱਤ,
ਆਹੋ ਇਹੀ ਗੱਲ ਵਾ ਨਾ।
ਨੀ?
ਨਹੀਂ ਬੱਸਾਂ 'ਚ ਤੇ ਚੱਲ ਕੀ ਮੈਂ ਤੁਰੀ ਫਿਰਨਾ ਵਾ, ਪਰ ਹੁਣ ਅੱਜ ਨਹੀਂ, ਮੈਂ ਆਵਾਂਗੀ, ਦੋ ਕੁ ਦਿਨ ਠਹਿਰ ਕੇ ਆਵਾਂਗੀ, ਦੋ ਤਿੰਨ ਦਿਨ ਠਹਿਰ ਕੇ ਆਵਾਂਗੀ ਜ਼ਰੂਰ।
ਹੁਣ ਪੱਕੀ ਕਰੀ ਸਾਡੇ ਨਾਲ, ਕਿਉਂ
ਨਹੀਂ ਆ
ਆਹੋ ਭੂਆ ਜੀ ਆਉਣਾ ਜੀ ਜ਼ਰੂਰ ਫਿਰ।
ਮੁੰਡਿਆ?
ਨਹੀਂ ਆਵਾਂਗੀ, ਆਉਣਾ ਕਿਉਂ ਨਹੀਂ, ਦੱਸ ਪੁੱਤ, ਜੇ ਮੈਂ
ਆਹੋ,
ਇਹ ਨਾ ਹੋਏ ਵੀ ਤੁਸੀਂ ਆਹੋ ਫਿਰ ਅਸੀਂ ਦਸ ਦਿਨ ਰੱਖਣਾ ਜੀ ਤੁਹਾਨੂੰ।
ਤੁਹਾਡੇ ਕੋਲ ਨਹੀਂ ਆਉਣਾ ਤੇ ਫਿਰ ਕਿੱਥੇ ਜਾਣਾ ਮੈਂ? ਆਹੋ, ਕੋਈ ਨਹੀਂ, ਰੱਖ ਲਿਓ, ਕੋਈ ਗੱਲ ਨਹੀਂ, ਵੇਖ
ਆਹੋ।
ਮੁੜ ਕੇ ਵਾਕਿਆ ਤੇਰੇ ਵਾਲੀ ਗੱਲ ਦਸ ਤੋਂ ਪੰਦਰਾਂ ਦਿਨ ਹੋ ਸਕਦੇ ਆ, ਤੇ
ਲਾਂ।
ਘੱਟ ਨਹੀਂ ਹੋ।
ਪੰਦਰਾਂ ਦਿਨਾਂ ਦਾ ਇੰਤਜ਼ਾਮ ਕਰਕੇ ਆਉਣਾ ਵਾ, ਘਰ ਨਿਆਣਿਆਂ ਸਿਆਣਿਆਂ ਸਾਰਿਆਂ ਨੂੰ ਦੱਸ ਕੇ ਆਉਣਾ ਵਾ ਵੀ ਇੰਨੇ ਦਿਨ ਮੈਂ ਲਾ ਕੇ ਆਉਣਾ ਉੱਥੇ,
ਚਲੋ ਠੀਕ
ਹਾਂ।
ਠੀਕ ਆ?
ਠੀਕ ਆ, ਠੀਕ ਆ, ਚਲੋ ਇਦਾਂ ਹੀ, ਕੋਈ ਨਹੀਂ, ਦੱਸ ਕੇ ਹੀ ਆਵਾਂਗੀ ਤੇ
ਆਹੋ, ਇਸ
ਹਾਂਜੀ ਹਾਂਜੀ।
ਮੈਂ
ਤਰ੍ਹਾਂ ਹੀ ਵਾ ਭੂਆ ਜੀ, ਇੱਕ ਦੂਜੇ ਨੂੰ ਬੰਦਾ ਮਿਲਦਾ ਗਿਲਦਾ ਚੰਗਾ ਲੱਗਦਾ।
ਮਿਲਦਾ ਗਿਲਦਾ ਪੁੱਤ, ਇਹ ਤੇ ਗੱਲ ਹੈਗੀ ਆ।
ਆਹੋ, ਹੁਣ ਤੇ ਲੋਕਾਂ ਰਿਸ਼ਤੇਦਾਰੀਆਂ ਭੁਲਾ ਹੀ ਦਿੱਤੀਆਂ ਵਾ।
ਭੁਲਾਤੀਆਂ ਭੁਲਾਤੀਆਂ, ਗਾੜੀ ਸਮਾਂ ਹੀ ਇਹੋ ਜਿਹਾ ਆ ਗਿਆ।
ਆਹ ਉਹ ਤੇ ਗੱਲ ਵਾ ਨਾ,
ਆਹ ਭੁਲਾਈ ਜਾਂਦੇ ਲੋਕ ਤੇ ਪਰ ਪੁੱਤ ਪੇਕਿਆਂ ਤੋਂ ਬਿਨਾਂ ਧੀਆਂ ਦਾ ਨਹੀਂ ਗੁਜ਼ਾਰਾ,
ਉਹ ਤੇ ਗੱਲ ਵਾ ਨਾ।
ਜੋ ਮਰਜ਼ੀ ਹੋਵੇ।
ਬਾਕੀ ਚੱਲ ਹੁਣ ਨਾ ਆ ਤੁਹਾਡੇ ਪੋਤੇ ਨੇ ਵੀ ਚੱਲ ਜਾਣਾ ਬਾਹਰ।
ਚਲੋ ਸ਼ੁਕਰ ਆ ਮਹਾਰਾਜ ਦਾ, ਫਿਰ ਤੇ ਬਹੁਤੀਆਂ ਬਹੁਤੀਆਂ ਵਧਾਈਆਂ।
ਆਹੋ ਆ, ਤੇ ਮੈਂ ਕਿਹਾ ਚੱਲ ਫੇਰ ਨਾ ਉਦੋਂ ਸੂਟ ਸਾਟ ਬਣਾ ਕੇ ਦੇਣੇ ਭੂਆ ਨੂੰ ਚੰਗੇ ਵੱਡੇ।
ਕੋਈ ਗੱਲ ਨਹੀਂ ਪੁੱਤ, ਸੂਟ ਹੀ ਸੂਟ ਆ ਬੱਚੇ, ਕੋਈ
ਆਹੋ, ਪੰਜ ਪੰਜ ਹਜ਼ਾਰ ਦਾ ਬਣਾ ਕੇ ਦੇਣਾ ਇੱਕ।
ਉਹ ਹੋਰ ਹੋਰ ਮਹਿੰਗਾ ਬਣਾ ਦਾਂਗੇ ਉੱਥੇ ਕੀ ਹੋਣ ਡਿਆ ਵਾ।
ਗੱਲ ਨਹੀਂ।
ਹੈਂ, ਨਹੀਂ ਨਹੀਂ ਕੋਈ ਗੱਲ ਨਹੀਂ ਗੀ।
ਚਲੋ ਬੱਚੇ ਕਮਾਈਆਂ ਕਰਨ ਤੇ ਸੂਟਾਂ ਦੀ ਕਿਹੜੀ ਗੱਲ ਆ ਪੁੱਤ, ਕੋਈ ਨਹੀਂ ਸੂਟ
ਹਾਂ ਹਾਂ, ਇਹਨੂੰ ਮੈਂ ਦੱਸੀ ਗੱਲ, ਮੈਂ ਕਿਹਾ ਵੱਡਿਆਂ ਦੀ ਸੇਵਾ ਕਰੀਏ ਨਾ ਤੇ ਮੇਵਾ ਮਿਲਦਾ ਹੀ ਮਿਲਦਾ,
ਹਾਂਜੀ ਹਾਂਜੀ।
ਮਿਲਦਾ ਹੀ ਮਿਲਦਾ। ਇਹ ਤੇ ਗੱਲ ਇਹ ਤੇ ਗੱਲ ਪੁੱਤ ਤੇਰੀ ਸਿਆਣੀ ਆ।
ਠੀਕ ਨੀ? ਹਾਂ, ਤੇ ਜਿਸ ਤਰ੍ਹਾਂ ਹੁਣ ਮਰਜ਼ੀ ਆ ਨਾ, ਹੁਣ ਸਿਆਣੇ ਤੇ ਲੋਕਾਂ ਦੇ ਘਰਾਂ 'ਚ ਰਹਿ ਹੀ ਨਹੀਂ ਗਏ।
ਸਹੀ ਗੱਲ ਆ।
ਕਿਉਂ ਮੁੰਡਿਆ?
ਹਾਂ, ਇਹ ਤੇ ਗੱਲ ਤੇਰੀ ਠੀਕ ਆ, ਗੱਲ ਨਹੀਂ ਰਹਿ ਗਈ ਸਿਆਣਿਆਂ ਵਾਲੀਆਂ ਤੇ।
ਹਾਂ, ਹੁਣ ਤੇ ਭੂਆ ਆ ਜਾ ਕੇ ਤੇ ਸਾਡੇ ਘਰਾਂ 'ਚ ਹੁਣ ਤੂੰ ਹੀ ਸਿਆਣੀ ਆ,
ਆਹੋ।
ਚਲੋ
ਤੇਰੀ ਸਲਾਹ ਨਾਲ ਸਾਰਾ ਕੰਮ ਤੁਰਦਾ ਵਾ, ਠੀਕ ਨੀ?
ਚਲੋ ਪੁੱਤ ਇਸੇ ਤਰ੍ਹਾਂ ਹੀ ਆ, ਕੋਈ ਨਹੀਂ, ਹੁਣ ਸਾਰੇ ਸਿਆਣੇ ਹੀ ਆ ਗਾੜੀ ਸਮੇਂ, ਪਰ ਇਹ ਆ ਵੀ ਇਹ ਤੇ ਹੁੰਦਾ ਪੁੱਤ ਆਮਨਾ ਜਿਹੜਾ ਕੋਈ ਰੱਖ ਲੇ, ਹੈ ਕਿ ਨਹੀਂ?
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂ
ਹੋਰ ਜਾਚਾਂ ਤੇ ਸਾਰਿਆਂ ਨੂੰ ਹੁੰਦੀਆਂ ਨੇ।
ਬਿਲਕੁਲ ਬਿਲਕੁਲ ਠੀਕ ਗੱਲ ਆ।
ਆਹੋ, ਤੇ ਸਿਰਫ ਆਮਨਾ ਰੱਖਣ ਦੀ ਗੱਲ ਆ ਵੀ ਵੱਡਿਆਂ
ਹਾਂਜੀ ਹਾਂਜੀ।
ਇੱਕ ਗੱਲ ਹੋਰ ਹੀ ਓ ਭੂਆ, ਨਹੁੰ ਤੈਨੇ ਬਣਾਈਆਂ ਪਿੰਨੀਆਂ ਪੁੰਨੀਆਂ, ਤੇ ਉਹਨੇ ਵੀ ਨਹੀਂ ਉਹ ਤੈਨੂੰ ਮੁੜ ਕੇ ਆਉਣ ਦੇਣਾ ਜਿੰਨਾ ਚਿਰ ਮੁੱਕੀਆਂ ਨਾ।
ਦਾ ਮਾਣ ਸਤਿਕਾਰ। ਅੱਛਾ ਅੱਛਾ, ਮੁੱਕੀਆਂ ਨਾ ਪਿੰਨੀਆਂ ਖਵਾਲੀ ਜਾਇਓ ਮੈਨੂੰ।
ਆਹ ਨਾ ਉਹ ਤੇ ਗੱਲ ਵਾ। ਆਹੋ ਹਾਂ, ਉਹ ਵੀ ਬੜਾ
ਚਲੋ ਕੋਈ ਨਹੀਂ,
ਹਾਂ।
ਚਾਅ ਕਰਦੀ ਤੇਰਾ।
ਕਰਦੀ ਆ ਕਰਦੀ ਆ, ਨਹੀਂ ਬਥੇਰਾ ਕਰਦੀ ਆ, ਮੈਂ ਕਾਹਨੂੰ ਐਵੇਂ ਆਖਾਂ।
ਹਾਂ, ਤੇ ਖੁੱਲਾ ਹੀ ਸਮਾਨ ਇੱਕ ਦਿਨ ਬਣਾ ਲਿਆ ਸੀ ਉਹ, ਮੈਂ ਕਿਹਾ ਚੱਲ ਜੀ ਚਾਰ ਕਿਸੇ ਵੇਲੇ ਆ ਜਾਂਦੇ ਆ
ਅੱਛਾ, ਹਾਂ,
ਆਹੋ।
ਤੇ ਕੋਈ ਗੱਲ ਹੀ ਨੀ ਗੀ। ਹੈਂ, ਹਾਂ, ਖਾ ਪੀ ਲੈਂਦਾ ਬੰਦਾ ਬੈਠਾ ਖਲੋਤਿਆ।
ਖਾ ਪੀ ਲੈਂਦਾ ਬੰਦਾ ਜਿਹੜਾ ਕੋਈ ਆਏ ਭੈਣ ਭਰਾ, ਚਲੋ ਕਿਸੇ ਦੇ ਗਾੜੀ ਵੀ ਰੱਖਣੀ ਪੈਂਦੀ ਚੀਜ਼, ਬਣੀ ਹੋਏਗੀ ਤੇ ਫੇਰ ਹੀ ਕਿਸੇ ਦੇ ਗਾੜੀ ਕੋਈ ਰੱਖੂ।
ਹਾਂ, ਤੇ ਭੂਆ ਸਮਾਨ ਰੱਖ ਲੈ ਹੁਣ ਅੰਦਰ,
ਅੱਛਾ,
ਆਹੋ।
ਠੀਕ ਆ?
ਕੋਈ ਗੱਲ ਨਹੀਂ ਪੁੱਤ ਸਮਾਨ ਦੀ।
ਤੇ ਹੁਣ ਨਾ ਜੇ ਸਾਡੇ ਨਾਲ ਜਾਣਾ ਤਾਂ ਵੀ ਦੱਸ, ਜੇ ਦੋ ਦਿਨ ਠਹਿਰ ਕੇ ਆਉਣਾ ਤਾਂ ਵੀ ਦੱਸ ਦੇ।
ਨਹੀਂ ਨਾਲ ਨਹੀਂ ਪੁੱਤ ਹੁਣ ਮੈਂ ਜਾਣਾ, ਮੈਂ ਦੋ ਦਿਨ ਠਹਿਰ ਕੇ ਆਉਂਗੀ।
ਹੈਂ,
ਠੀਕ ਜੇ।
ਚੱਲ ਠੀਕ ਆ ਫਿਰ।
ਆਹੋ, ਠਹਿਰ ਕੇ ਦੋ ਦਿਨ ਆਵਾਂਗੀ, ਕੋਈ ਗੱਲ ਨਹੀਂ, ਅਜੇ ਮੈਂ
ਆਹੋ।
ਆਹੋ
ਨਾਲ ਕੀ ਹੁਣ ਤੁਹਾਡੇ ਨਾਲ ਉਸੇ ਵੇਲੇ ਤੁਰ ਪਾਂ, ਹੈਨਾ?
ਹਾਂ,
ਹਾਂ, ਆਹੋ।
ਚੱਲ ਤੁਸੀਂ ਆਪਣਾ ਘਰ ਦਾ ਵੇਖ ਕੇ ਨਾ ਸਾਰਾ ਤੇ ਜਾਂ ਫੋਨ ਕਰ ਦਿਓ, ਫਿਰ ਲੈ ਜਾਂਗੇ ਆ ਕੇ।
ਤੁਸੀਂ ਇਸ ਤਰ੍ਹਾਂ ਕਰਿਓ, ਫੋਨ ਕਰ ਦਿਓ,
ਅੱਛਾ,
ਹਾਂ।
ਤੁਹਾਨੂੰ ਆਪੇ ਆਣ ਕੇ ਸੈਰ ਲੈ ਜਾਊਗਾ।
ਆਹੋ।
ਚਲੋ ਇਹ ਵੀ ਗੱਲ ਠੀਕ ਆ, ਕੋਈ ਨਹੀਂ, ਬੱਸਾਂ ਤੇ ਆਉਣ ਨਾਲੋਂ ਮੈਂ ਫੋਨ ਹੀ ਕਰ ਦਾਂਗੀ ਪੁੱਤ।
ਠੀਕ ਆ ਬੀਬੀ? ਆਹੋ, ਕੋਈ ਗੱਲ ਹੀ ਨਹੀਂ ਗੀ। ਆ
ਹੋਰ।
ਆਹੋ, ਫੋਨ ਕਰ ਦਾਂਗੀ ਤੇ ਤੂੰ ਮੈਨੂੰ ਲੈ ਜਾਈਂ ਆਣ ਕੇ, ਤੇ
ਹਾਂ,
ਹਾਂਜੀ ਹਾਂਜੀ।
ਆਵਾਂਗੀ ਮੈਂ ਅਜੇ ਦੋ ਕੁ ਦਿਨ ਠਹਿਰ ਕੇ।
ਹਾਂਜੀ ਹਾਂਜੀ।
ਆਹੋ, ਤੇ ਚਲੋ ਤੁਹਾਡਾ ਇੰਨਾ ਹੀ
ਚੱਲੀਏ ਫਿਰ ਮੁੰਡਿਆ।
ਹੋਰ
ਬੜਾ, ਮੇਰੇ ਜਿਹੜੇ ਆ ਗਏ ਹੋ
ਹੈਂ?
ਹੋਰ
ਮੈਨੂੰ ਇੰਨੀ ਬੜੀ ਖੁਸ਼ੀ ਆ ਪੁੱਤ।
ਉਹ ਨਹੀਂ ਭੂਆ ਦਾ ਤੁਹਾਡੇ ਕੋਲ ਨਹੀਂ ਆਉਣਾ ਤੇ ਕਿੱਥੇ ਜਾਣਾ ਸੀ ਆਪਾਂ?
ਤੁਸੀਂ ਆਏ ਹੋ, ਮੇਰਾ ਘਰ ਭਰ ਗਿਆ, ਹਿਸਾਬ ਲਾ ਲਾ।
ਆ ਨਹੀਂ ਨਹੀਂ ਭੂਆ ਜੀ, ਇਹ ਕਿਹੜੀ
ਹਾਂ, ਇੰਨੀ
ਇਸ ਤਰ੍ਹਾਂ ਹੀ ਹੈ, ਇਸ ਤਰ੍ਹਾਂ ਹੀ ਹੈ।
ਗੱਲ ਵਾ।
ਖੁਸ਼ੀ ਆ ਮੈਨੂੰ, ਸ਼ੁਕਰ ਆ ਮਹਾਰਾਜ।
ਨਹੀਂ ਭੂਆ ਜੀ, ਤੁਹਾਡੇ ਨਾਲ ਹੀ ਬਰਕਤਾਂ ਸਾਰੀਆਂ।
ਕਿਸੇ ਦਾ ਕੋਈ ਹੋਏ ਤੇ ਫੇਰ ਹੀ ਪੁੱਤ ਕੋਈ ਆਵੇ ਕਿਸੇ ਕੋਲ।
ਹਾਂ ਹਾਂ, ਉਹ ਤੇ ਗੱਲ ਵਾ ਨਾ।
ਹਾਂ।
ਹਾਂ,
ਮੇਰੀ ਸੁਣੋ ਗੱਲ, ਹਨੇਰਾ ਬੜਾ ਹੋ ਗਿਆ ਵਾ, ਰੋਟੀ ਪਾਣੀ ਆਪਾਂ ਲਿਆ ਖਾ ਹੁਣ ਤੇ ਚੱਲੀਏ ਘਰ ਨੂੰ। ਮੈਂ ਨਾ ਲੋਏ ਲੋਏ।
ਤਾਂ ਹੀ ਮੈਂ ਤੈਨੂੰ ਕਹਿਣ ਡਿਆ ਨਾ, ਤੇ ਭੂਆ ਨੇ ਕਹਿਣਾ ਵੀ ਰਾਤ ਰਹੋ ਇੱਥੇ। ਤੇ ਮੇਰੀ ਸੁਣ ਲੈ, ਤੂੰ ਤੂੰ ਨਾ ਹਾਂ ਕਰਦੀ ਕਿਤੇ, ਠੀਕ ਨੀ?
ਉਹ ਨਹੀਂ ਨਹੀਂ, ਰਾਤ ਨਹੀਂ ਘਰ ਆਇਆ ਜਾਣਾ। ਉਹ ਨਹੀਂ ਨਹੀਂ, ਰਾਤ ਨਹੀਂ ਘਰ ਆਇਆ ਜਾਣਾ।
ਉੱਥੇ ਮਾਂ ਤੇਰੀ ਬਾਹਰ ਡੇਰੇ ਤੇ ਇਕੱਲੀ ਆ।
ਉਹ ਨਹੀਂ ਨਹੀਂ, ਚੱਲੀਏ ਆਪਾਂ, ਟਾਈਮ ਨਹੀਂ।
ਆਹੋ ਆਹੋ ਆਹੋ
ਭੂਆ ਨੂੰ ਮਾਰੀ ਆਵਾਜ਼, ਬਾਹਰ ਰੋਟੀ ਪਾਣੀ ਆਪਾਂ ਖਾ ਲਿਆ, ਰੱਜ ਲਿਆ ਵਾ ਤੇ ਚੱਲੀਏ ਘਰ ਨੂੰ ਹੁਣ।
ਆਹੋ, ਤੇ ਚੱਲੀਏ ਘਰ ਨੂੰ ਹੁਣ।
ਆਹ ਭੂਆ ਜੀ,
ਹਾਂ, ਠੀਕ ਨੀ?
ਹਾਂਜੀ ਪੁੱਤ।
ਮੈਂ ਕਿਹਾ ਚੱਲੇ ਫਿਰ ਆਪਾਂ,
ਆਇਓ ਜਰਾ ਇੱਕ ਮਿੰਟ,
ਹੈਂ?
ਮੈਂ ਕਿਹਾ ਚੱਲੇ ਫਿਰ ਆਪਾਂ, ਚੱਲੀਏ ਫਿਰ।
ਆਰੋ ਬਹਿਰੋ ਇੱਕ ਮਿੰਟ।
ਲੈ ਤੁਰ ਵੀ ਪਏ ਤੁਸੀਂ?
ਓਏ ਆਹੋ ਚੱਲੀਏ ਫਿਰ।
ਹਾਂਜੀ ਹਾਂਜੀ,
ਮੈਂ ਕਿਹਾ
ਲੈ ਐਡੀ ਛੇਤੀ?
ਬਾਹਰ ਚੱਲ ਜਾਣਾ ਵਾ।
ਹਾਂ,
ਹਾਂਜੀ ਹਾਂਜੀ, ਪਤਾ ਗੱਲ ਕੀ ਹਨੇਰਾ, ਉਹ ਨਹੀਂ ਨਹੀਂ, ਹਨੇਰਾ ਹੋ ਚੱਲਾ, ਤੁਹਾਨੂੰ ਪਤਾ ਹੀ ਆ।
ਮੈਂ ਤਾਂ ਨਹੀਂ ਰਾਤ ਰਹਿੰਦੇ। ਹੂੰ।
ਉਹ ਮੁੜ ਕੇ ਨੌ ਢਾਡੀ ਨੇ ਵੀ ਡੀਕਣਾ ਉੱਥੇ ਵੀ ਅਜੇ ਤੱਕ ਆਏ ਨੀ ਗੇ।
ਆਹੋ
ਆਹੋ, ਉਹ ਵੀ ਇਕੱਲੀ ਆ ਘਰ, ਫਿਰ ਵੀ ਗੱਲ ਠੀਕ
ਉਹੀ ਗੱਲ ਵਾ ਨਾ।
ਠੀਕ ਆ।
ਆ, ਨਹੀਂ ਤੇ ਮੈਂ ਤੁਹਾਨੂੰ ਅੱਜ ਰੱਖਣਾ ਸੀ ਰਾਤ।
ਆਹ ਉਹ ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ ਭੂਆ ਜੀ, ਕੋਈ ਗੱਲ ਨਹੀਂ। ਤੇ ਹੁਣ ਤੁਸੀਂ ਪੱਕਾ ਵਾਅਦਾ ਕੀਤਾ ਹੀ ਆਉਣਾ ਜੀ, ਠੀਕ ਆ ਸਾਡੇ ਕੋਲ?
ਨਹੀਂ ਕੋਈ ਨਹੀਂ, ਪੱਕਾ ਵਾਦਾ ਪੁੱਤ, ਆਵਾਂਗੀ ਮੈਂ ਦੋ ਕੁ ਦਿਨ ਠਹਿਰ ਕੇ, ਤੈਨੂੰ ਫੋਨ ਕਰਾਂਗੀ, ਤੂੰ ਆਪੇ ਹੀ ਲੈ ਜਾਈਂ ਆਣ।
ਮੈਂ ਲੈ ਜਾਊਂਗਾ ਆ ਕੇ ਜਦੋਂ ਤੁਸੀਂ ਫੋਨ ਕਰ ਦੋਗੇ, ਠੀਕ ਆ?
ਆਹੋ ਆਹੋ, ਚੱਲ ਏਦਾਂ ਹੀ ਕਰ ਲਾਂਗੇ।
ਤੇ ਚਲੀਏ ਫਿਰ।
ਤਿਆਰ ਤੁਰ ਹੋ ਕੇ ਨਾ ਤੇ ਤੁਸੀਂ ਫੋਨ ਕਰ ਦਿਓ ਜਦੋਂ ਵੀ ਕਿਤੇ ਆਉਂਦਾ ਤਰੀਕ, ਅੱਜ ਜਾਂ ਕੱਲ੍ਹ ਜਾਂ ਪਰਸੋਂ ਤੱਕ, ਠੀਕ ਨੀ?
ਹੂੰ। ਠੀਕ ਆ। ਹਾਂ।
ਹਾਂ, ਅਸੀਂ ਉਸੇ ਵੇਲੇ ਲੈ ਲਾਂਗੇ ਆ ਕੇ।
ਆਹ ਅਸੀਂ ਉਸ ਵੇਲੇ ਆ ਜਾਂਗੇ।
ਹਾਂ, ਚਲੋ ਫਿਰ,
ਆਹੋ ਆਹੋ, ਚੰਗਾ ਭੂਆ,
ਹਾਂ ਚਲੋ ਚੰਗਾ ਫਿਰ ਪੁੱਤ, ਮੈਂ ਤਾਂ ਆਂਦੀ ਹਾਂ ਰਾਤ ਰਹਿੰਦੇ।
ਚੰਗਾ ਭੂਆ ਜੀ।
ਚੰਗਾ ਪੁੱਤ, ਜੀਂਦੇ ਵਸਦੇ ਰਹੋ,
ਸਤਿ ਸ਼੍ਰੀ ਅਕਾਲ।
ਹਾਂਜੀ,
ਮਹਾਰਾਜ ਭਲਾ ਕਰੇ, ਤੰਦਰੁਸਤੀਆਂ ਬਖਸ਼ੇ।
ਆਉਣਾ ਜੀ, ਠੀਕ ਆ ਹੁਣ ਪੱਕਾ?
ਆਵਾਂਗੀ ਆਵਾਂਗੀ, ਮੈਂ ਫੋਨ ਕਰਾਂਗੀ, ਤੂੰ ਆਪੇ ਹੀ ਲੈ ਜਾਈਂ ਮੈਨੂੰ।
ਹਾਂ, ਫੋਨ ਕਰ। ਠੀਕ ਜੇ, ਠੀਕ ਜੇ ਭੂਆ ਜੀ।
ਚਲੇ ਗਏ ਉਹ ਵਿਚਾਰੇ, ਕਿੱਡੀ ਸੋਹਣੀ ਰੌਣਕ ਲੱਗੀ ਸੀ। ਫਿਰ ਵੀ ਵੇਖ ਲਾ, ਆਪਣੇ ਜੀ ਹੋਣ ਤੇ ਕੋਈ ਆਵੇ ਤੇ ਕਿਤੇ ਘਰ ਭਰ ਜਾਂਦਾ, ਖੁਸ਼ੀਆਂ ਹੋ ਜਾਂਦੀਆਂ ਨੇ। ਆਪਣੇ ਸੀ ਤੇ ਆਏ ਆ ਨਾ, ਬਗਾਨਾ ਕੌਣ ਆਉਂਦਾ ਈ? ਉਦਣ ਦਾ ਹੋਰ ਕਿਉਂ ਨਾ ਕੋਈ ਆ ਗਿਆ ਹੈਂ। ਆਪਣੇ ਭਰਾ ਭਤੀਏ ਜਿਹੜੇ ਉਹੀ ਆਉਂਦੇ ਨੇ। ਸ਼ੁਕਰ ਆ ਰੱਬ ਦਾ, ਜੀਂਦੇ ਵਸਦੇ ਰਹਿਣ ਜਿਨ੍ਹਾਂ ਨੇ ਮੇਰਾ ਇੰਨਾ ਧਿਆਨ ਰੱਖਿਆ। ਮੈਨੂੰ ਤਾਂ ਬਦੋ ਬਦੀ ਨਾਲ ਖੜਨ ਡਏ ਸੀ ਤੇ ਮੈਂ ਕਿਹਾ ਨਹੀਂ ਪੁੱਤ, ਮੈਂ ਫੇਰ ਆਵਾਂਗੀ ਕਿਸੇ ਦਿਨ, ਹੁਣ ਤੁਸੀਂ ਮੈਨੂੰ ਰਹਿਣ ਦਿਓ ਇੱਥੇ।
ਲੈ ਵੀ ਸੈਰਸਾ ਆ ਵਧੀਆ ਹੋ ਗਿਆ ਈ ਜਿਹੜਾ ਆਪਾਂ ਲੋਹੜੀ ਦਾ ਕੰਮ ਨਿਬੇੜ ਆਏ ਆ। ਹੈਂ, ਤੇ ਵੇਖਿਆ ਭੂਆ ਕਿੱਦਾਂ ਖੁਸ਼ ਹੋਈ?
ਚੰਗਾ ਹੋ ਗਿਆ ਵਾ ਤੇ ਹੋਰ ਕੀ, ਖੁਸ਼ ਹੋਣਾ ਹੈਗਾ।
ਹੈਂ, ਵੇਖਿਆ ਬਜ਼ੁਰਗ ਬੰਦੇ ਕਿਤਨਾ ਕਰਦੇ ਆ?
ਹਾਂ, ਉਹੀ ਗੱਲ ਆ,
ਹੈਂ, ਕਿਤੇ ਕਿਤਨਾ ਰੋਟੀਆਂ ਆਉਂਦੀਆਂ ਸੀ, ਹੈਂ, ਵੇਖਿਆ ਕਿ ਨਹੀਂ? ਕਿਤੇ ਸਾਗ ਤੇ ਇੰਨਾ ਮੱਖਣ ਤੇ ਪਾ ਕੇ ਦਿੱਤਾ ਉਹਨੇ।
ਸਹੀ ਗੱਲ ਆ। ਹੋਰ ਕੀ, ਸੇਵਾ ਹੁੰਦੀ ਹੈ ਗਿਆਨ ਦੀ ਕਿ।
ਹੈਂ, ਆਹੋ। ਤੇ ਪਰ ਇੱਕ ਗੱਲ ਹੈਗੀ ਆ, ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਮਾਮਾ ਤੇਰਾ ਕੋ ਆਇਆ ਕਿ ਨਹੀਂ ਆਇਆ, ਤੇ ਪਰ ਨਾ ਆਉਂਦਿਆਂ ਨੂੰ ਕੰਮ ਕੋਈ ਨਾ ਕੋਈ ਬਣਿਆ ਹੋਣਾ, ਵੇਖੀ।
ਚੱਲ ਮੇਰੇ ਹਿਸਾਬ ਨਾਲ ਤਾਂ ਨਹੀਂ ਆਇਆ ਜਿਸ ਮੈਨੂੰ ਲੱਗਣ ਡਿਆ।
ਲੈ ਆ ਗਏ ਜੇ
ਆ ਗਏ, ਆ ਗਏ, ਆ ਜਾਓ।
ਆਹੋ, ਬਹਿ ਜਾਓ।
ਤੁਸੀਂ? ਕਿਹੜੇ ਵੇਲੇ ਕਿ ਚੋਰਾਂ ਵਾਂਗੂ ਡਰਾਇੰਗ ਰੂਮ 'ਚ ਬਹਿ ਗਏ ਜੇ? ਹੈਂ,
ਲੈ ਦੱਸ ਚੋਰਾ।
ਉਹ ਅਸੀਂ ਅਜੇ ਉਹ ਦਸ ਮਿੰਟ ਹੀ ਹੋਏ ਜੇ ਆਇਆਂ ਬੈਠੇ ਹੀ ਆ।
ਤੁਸੀਂ ਤੇ ਆਵਾਜ਼ ਨਹੀਂ ਦਿੱਤੀ। ਦੇ ਆਏ ਭੂਆ ਨੂੰ ਲੋਹੜੀ ਫਿਰ?
ਹੋਰ ਦੇ
ਹਾਂ,
ਬੜੀ ਖੁਸ਼ ਹੋਣੀ ਭੂਆ।
ਆਏ ਆ ਕਿ
ਹੈਂ,
ਮੈਂ ਲੈ ਵੀ ਕੋਈ ਗੱਲ ਕਰਨ ਵਾਲੀ ਨਹੀਂ ਤੇ
ਤੇ ਖੁਸ਼ ਹੋਣਾ ਨਹੀਂ?
ਮੈਂ ਕਹਿੰਦੀ ਬੜਾ ਚਾਅ ਕੀਤਾ ਹੋਣਾ ਤੁਹਾਡਾ।
ਹੋਰ ਕੀ, ਗਿਆਨ ਦਾ ਪੂਰਾ ਚਾਅ ਹੁੰਦਾ, ਇਹ ਕਿਹੜੀ ਗੱਲ ਵਾ।
ਠੀਕ ਵਾ, ਵਧੀਆ ਫਿਰ ਤੇ।
ਆਹੋ,
ਹੈਂ,
ਤੇ ਪਰ ਇੱਕ ਗੱਲ ਹੀ ਉਹ ਉਹਨੇ ਪਹਿਲੋਂ ਤੇਰਾ ਪੁੱਛਿਆ ਵੀ ਮੇਰੀ ਨੂੰਹ ਦਾ ਕੀ ਹਾਲ ਵਾ।
ਆਹੋ, ਸਹੀ ਗੱਲ ਵਾ। ਤੇ ਅਸੀਂ ਹੁਣ ਕੀ ਦੱਸਦੇ?
ਹੈਂ?
ਤੁਸੀਂ ਕਹਿਣਾ ਸੀ ਨਾ ਸਾਡੀ ਉਹਦੇ ਨਾਲ ਕੋਈ ਸਲਾਹ ਨਹੀਂ ਸੀ, ਆਪੇ ਆ ਗਏ ਆ।
ਲੈ ਅਸੀਂ ਤਾਂ ਸਗੋਂ ਤੈਨੂੰ ਵਡਿਆਇਆ ਬੜਾ ਉੱਥੇ।
ਨਾ।
ਮੈਂ ਹੁਣ ਤੇ ਘਲਾਇਆ ਹੀ ਉਹਨੇ ਆ।
ਆਹੋ,
ਆਹੋ, ਹਾਂ ਤੇ ਚੇਤਾ ਹੀ ਨਹੀਂ ਸੀ।
ਹੋਰ ਕੀ।
ਪਿਓ ਪੁੱਤ ਨਾ ਮਸਕੇ ਘੱਟ ਲਾਇਆ ਕਰੋ ਤੁਸੀਂ, ਚੰਗਾ?
ਹਾਂ,
ਮਸਕੇ ਘਾਟੇ ਲਾਈ ਤੇ ਤੇਰੀ ਇੱਜ਼ਤ ਬਣਾ ਕੇ ਆਏ ਆ।
ਮੇਰੀ ਇੱਜ਼ਤ ਬਣਾ।
ਉਹ ਆਇਆ ਕੋ ਮਾਮਾ ਮਾਮਾ ਕਿ ਨਹੀਂ?
ਆਇਆ ਸੀ ਮੇਰਾ ਭਤੀਆ, ਆਇਆ ਕਿਉਂ ਨਹੀਂ ਆ? ਕਿੱਦਾਂ ਟੌਂਟ ਮਾਰਦੇ ਆ।
ਉਹ
ਪਿਓ ਤੇ ਪਿਓ, ਪੋਤੀ ਨਹੀਂ ਮਾਣ।
ਓਏ ਉਹ ਪਿੰਦਰ ਵੀਰ,
ਆਹੋ।
ਉਹੋ ਹੀ ਆਇਆ ਹੋਣਾ ਪਟਿਆਲੇ ਤੋਂ, ਭਰਾ ਦਾ ਥੋੜਾ ਮੁੰਡਿਆ ਸੀ।
ਲੈ
ਓਏ ਉਹ ਕਿਹੜਾ ਅੰਦਰ ਵੜਿਆ ਹੋਣਾ ਵਾ।
ਉਹ ਯਾਰ ਇੱਕ ਗੱਲ ਹੈਗੀ ਆ, ਉਹ ਗੱਲ ਸੁਣ ਲੈ ਮੇਰੀ, ਉਹ ਇੱਥੇ ਲਾਗੇ ਵਿਆਹ ਜੂਗਾ ਕਿਤੇ,
ਨਹੀਂ,
ਆਹੋ,
ਉੱਥੇ ਆਇਆ ਹੋਣਾ ਆਪਣੇ ਸਹੁਰੇ।
ਮੇਰੀ ਗੱਲ ਸੁਣ ਲਓ ਧਿਆਨ ਨਾਲ, ਭਰਾ ਜੇ ਜਾਂ ਭਤੀਆ ਜੇ ਇੱਕੋ ਗੱਲ ਹੀ ਹੁੰਦੀ ਆ, ਠੀਕ ਵਾ ਨਾ?
ਸਹੀ ਗੱਲ ਵਾ।
ਆਇਆ ਤੇ ਘਰੋਂ ਹੀ ਆ ਨਾ, ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ।
ਇਹ ਕਾਹਦਾ ਘਰੋਂ ਆਇਆ ਹੋਇਆ? ਬਾਹਰੋਂ ਬਾਹਰ ਹੋ ਕੇ ਚੱਲ ਜਾਂਦੇ ਆ, ਅੰਦਰ ਵੀ ਨਹੀਂ ਵੜਦੇ ਕਿਤੇ।
ਓਏ ਆਇਆ ਕਿ ਜਾਂ ਝੂਠੀ ਬੋਲੀ ਜਾਂਦੀ ਆ?
ਲੈ ਦੱਸ, ਮੈਂ ਝੂ
ਮੈਨੂੰ ਲੱਗਣ ਡਿਆ ਝੂਠ ਹੀ ਮੰਮੀ ਮਾਰ ਗਈ ਸਾਡੇ ਨਾਲ ਦੇ।
ਖਲੋ ਜਾ ਇੱਕ ਮਿੰਟ,
ਉਹ ਨਹੀਂ ਨਹੀਂ,
ਆ ਖਲੋ ਜਾਓ ਇੱਥੇ।
ਕੋਈ ਨਹੀਂ, ਕੋਈ ਨਾ ਕੋਈ ਸਾਬਤ ਕਰੂਗੀ।
ਉਹ ਕੱਖ ਨੀ ਗਾ ਹੋਇਆ।
ਅਸੀਂ ਤੇ ਕੱਖ ਲਿਆ ਕੇ ਨਹੀਂ ਦਿੱਤਾ, ਠੀਕ ਨਹੀਂ?
ਆਹੋ, ਐਵੇਂ ਕਿਸੇ ਕੋ ਮੰਗਾ ਨਾ ਲਿਆ ਹੋਏ ਮਗਰੋਂ, ਆਂਢੀ ਗੁਆਂਢੀ ਨੂੰ ਪੈਸੇ ਦੇ ਕੇ।
ਵੇਖਨੇ ਭਲਾ ਕੀ ਕਰਦੀ ਹੁਣ ਇਹ। ਪਰ ਹਾਂ ਚੱਲ ਹਾਂ, ਨਹੀਂ ਪਰ ਐਡੀ ਗੱਲ ਕੋਈ ਨਹੀਂ ਗੀ। ਚੱਲ ਕੋਈ ਨਹੀਂ, ਵੇਖਨੇ ਆ ਕੀ ਕਰਦੀ ਹੈ।
ਚੱਲ ਕੋਈ ਨਹੀਂ, ਵੇਖਨੇ ਕੀ ਆਇਆ ਤੇ ਕੀ ਨਹੀਂ।
ਤੇ ਪਰ ਵੇਖ ਲਾ, ਭੂਆ ਦੀ ਬਜ਼ੁਰਗ ਜ਼ਰੂਰ ਹੋ ਗਈ ਹੈ, ਕਿੰਨਾ ਮਾਣ ਤਾਣ ਕੀਤਾ ਉਹਨੇ।
ਨਾ।
ਹੈ
ਆ ਲੈ ਫੜੋ, ਖਾਓ ਡੋਡੀਆਂ ਰੇੜੀਆਂ, ਫੜੋ ਖਾ ਲੋ।
ਮੇਰੀ ਗੱਲ ਸੁਣ ਲਾ, ਅਸੀਂ ਭੂਆ ਕੋ ਖਾ ਕੇ ਆਏ ਆ।
ਨਹੀਂ ਨਹੀਂ ਖਾ ਲੋ, ਮੇਰਾ ਭਤੀਆ ਦੇ ਕੇ ਗਿਆ ਵਾ।
ਹਾਂ, ਕੋਈ ਨਹੀਂ, ਖਾ ਲਾਂਗੇ, ਖਾ ਲਾਂਗੇ।
ਵੇਖ ਲਾ ਵੇਖ ਲਾ ਚੰਗੀ ਤਰ੍ਹਾਂ ਸਾਰਾ ਸਮਾਨ ਵਾ।
ਉਹ ਕੋਈ ਨਹੀਂ, ਖਾ ਲਾਂਗੇ ਡੋਡੀਆਂ ਆ, ਹੋਰ ਕੀ ਆ।
ਉਹ ਕੋਹ ਨੀ ਹੁੰਦਾ, ਟੋਟੀਆਂ ਦੇ ਕੇ ਕਿਲੋ ਹੋਰ ਕੀ ਦੇ ਗਏ ਆ। ਆ
ਸੂਟ ਵੀ ਆਇਆ ਮੇਰੇ ਵਾਸਤੇ।
ਆ
ਸੂਟ ਆਇਆ ਇੱਥੇ।
ਆਹੋ, ਹਜ਼ਾਰ ਰੁਪਈਆ ਵੀ ਦੇ ਗਿਆ ਅਗਲਾ।
ਹੂੰ ਐਡੀ ਦੂਰ ਆ ਤਾਂ ਹਜ਼ਾਰ ਰੁਪਈਆ, ਵੇਖੋ ਹੱਸਣ ਵਾਲੀ ਗੱਲ, ਬੱਲੇ ਨਹੀਂ ਤੇਰੇ।
ਉਹ ਚੰਗਾ। ਹਾਂ ਹਾਂ ਆ ਚੰਗੀ ਲੋਹੜੀ ਐ, ਦੋ ਭਰਾ ਵਾ ਤੇ ਮਰ ਮਰ ਲੋਹੜੀ ਆਉਣ ਡਈ ਓ।
ਲੈ
ਉਹੋ ਤੇ ਗੱਲ ਵਾ।
ਨਹੀਂ, ਮੇਰੀ ਗੱਲ ਸੁਣ, ਜੇ ਨਹੀਂ ਆਏ ਤੁਸੀਂ ਤਾਂ ਵੀ ਗੱਲਾਂ, ਜੇ ਇੱਕ ਜਣਾ ਲੋਹੜੀ ਦੇ ਗਿਆ ਵਾ ਤੁਸੀਂ ਤਾਂ ਵੀ ਗੱਲਾਂ ਨਾ, ਤੁਸੀਂ ਸਿੱਧੇ ਹੋ ਹੀ ਸਕਦੇ। ਕੋਈ ਗੱਲ ਨਹੀਂ, ਹੌਸਲਾ ਕਰੋ, ਮੇਰਾ ਦੂਜਾ ਵੀਰ ਵੀ ਆਉਂਦਾ ਹੀ ਹੋਣਾ ਵਾ।
ਮੇਰੀ ਗੱਲ ਸੁਣ ਲੈ, ਜਦੋਂ ਟਾਈਮ ਲੰਘ ਗਿਆ ਤੇ ਮੁੜ ਕੇ ਕੀ ਕਰਨਾ ਹੈ?
ਦੂਜਾ ਵੀ ਖਰੇ ਤੁਰ ਕੇ ਆਉਣ ਡਿਆ ਵਾ।
ਉਹੋ ਤੇ ਗੱਲ ਵਾ। ਉਹ ਗੱਡੀਆਂ ਉਹਦੇ ਕੋਲ, ਸੁਖਜਿੰਦਰ ਕੋਲ ਸਾਰਾ ਮੋਟਰਸਾਈਕਲ ਉਹਦੇ ਕੋਲ ਹੈ।
ਜੇ ਕੋ ਆਇਆ ਨਹੀਂ
ਤੇ ਤੈਨੂੰ ਕੁਛ ਜ਼ਿਆਦਾ ਗੱਲਾਂ ਨਹੀਂ ਆਉਂਦੀਆਂ
ਉਹ ਦੋਵੇਂ ਆਪਣੇ ਘਰ ਚੰਗੇ ਭਲੇ ਆ।
ਆਹੋ, ਦੋਵੇਂ ਆਪਣੇ ਘਰ ਚੰਗੇ ਭਲੇ ਆ, ਉਹ ਉਹ ਭੁੱਖੇ ਨੰਗੇ ਕੋਈ?
ਹੈ?
ਓਏ ਬਾਕੀ ਗੱਲਾਂ ਦੀ ਗੱਲਾਂ, ਭੂਆ ਐਡੀ ਖੁਸ਼ ਹੋਈ ਨਾ ਕਿਧਰ ਇਹ ਰੱਬ ਦਾ ਨਾਂ।
ਮੈਂ ਕਹਿੰਦਾ ਵੀ ਗੱਲ ਕਰਨ ਵਾਲੀ ਕੋਈ ਨਹੀਂ।
ਆ
ਕਿਤੇ ਚੌਲਾਂ ਦੇ ਆਟੇ ਦੀ ਰੋਟੀ ਵੀ ਸਾਨੂੰ ਵੱਖਰੀ
ਆ
ਤੇ ਕਈ ਕੋ ਦੂ ਹੈ ਵੇਖਿਆ ਖਾਣ ਨੂੰ ਹੈ, ਦਹੀਂ ਪਕੌੜੀਆਂ ਵਾਲਾ ਹੈ।
ਹੋਰ ਕੀ। ਅਸੀਂ ਰਾਤ ਦੀ ਰੋਟੀ ਨਹੀਂ ਖਾਣੀ ਹੁਣ, ਅਸੀਂ ਰਾਤ ਦੀ ਰੋਟੀ ਨਹੀਂ ਮੈਂ ਖਾਣੀ ਹੁਣ, ਤਸੱਲੀ ਸਾਡੀ ਹੋ ਗਈ ਹੁਣ।
ਉਹ ਨਾ ਨਾ ਸਾਡੇ ਆ ਤਾਂ ਹੁਣ ਕੱਖ ਨਾ ਪਕਾਈ, ਅਸੀਂ ਨਹੀਂ ਕੱਖ ਖਾਣਾ, ਅਸੀਂ ਤਾਂ ਭੂਆ ਕੋਲ ਰੱਜ ਕੇ ਆਏ ਆ।
ਆ
ਨਹੀਂ, ਪਿਓ ਤੇਰਾ ਤੇ ਗੱਲਾਂ ਕਰਦਾ ਕਰਦਾ ਸੀ ਤੇ ਤੂੰ ਵੀ ਪਿਓ ਵੱਲ ਦਾ ਹੋ ਗਿਆ ਵਾ। ਨਖੱਤਿਆ, ਮੈਂ ਵੀ ਤੇਰੀ ਮਾਂ ਵਾਂ, ਕੋਈ ਸਵਾਦ ਦੀ ਗੱਲ ਕਰ ਲਾ।
ਲੈ ਮੈਂ ਕੋਈ ਮਾੜੀ ਗੱਲ ਕਹੀ ਆ?
ਹੱਦ ਹੋ ਗਈ ਆ। ਆ ਰਾਤ ਨਾ ਮੰਮੀ ਨਾਲ ਡੋਡੀਆਂ ਖਾ ਕੇ ਸਹੀ ਭਰਾ ਲੀਆਂ।
ਆਹੋ।
ਆਹੋ।
ਤੁਸੀਂ ਵੀ ਖਾ ਲਓ।
ਨਹੀਂ ਅਸੀਂ ਖਾ ਲਾਂਗੇ, ਕੋਈ ਨਹੀਂ।
ਕੋਈ ਨਹੀਂ, ਖਾਵਾਂਗੇ, ਕੋਈ ਗੱਲ ਨਹੀਂ।
ਤੁਹਾਡੇ ਵਾਸਤੇ ਵੀ ਤਾਂ ਹੀ ਲੈ ਕੇ ਆਈ ਵੀ ਖਾ ਲਓ ਤੁਸੀਂ ਵੀ, ਫਿਰ
ਆਹ
ਨਹੀਂ, ਕੋਈ ਗੱਲ ਨਹੀਂ।
ਨਾ ਆਖਿਓ ਮੈਂ ਝੂਠ ਬੋਲਦੀ ਸੀਗੀ, ਮੈਂ ਤੇ ਨਹੀਂ ਚਲ ਗਈ।
ਤੇ ਮੇਰੀ ਗੱਲ ਸੁਣ ਲੈ ਇੱਕ ਹੋਰ, ਭੂਆ ਨੇ ਆਉਣਾ ਇੱਕ ਦੋਵਾਂ ਦਿਨਾਂ ਦੇ ਵਿੱਚ ਵਿੱਚ,
ਆਹ
ਨੇਂਦਾ ਦੇ ਆਏ ਜੇ?
ਉਹਨੂੰ ਬੜਾ ਬ- ਬਗਲਾ ਪੱਕਾ ਕਰਕੇ ਆਏ ਸੀ।
ਸਹੀ ਗੱਲ, ਭੂਆ ਨੇ ਦਸ ਪੰਦਰਾਂ ਦਿਨ
ਅੱਛਾ,
ਆਹੋ,
ਰਹਿਣਾ ਵੀ ਹੈਗਾ ਈ ਓ।
ਨੇਂਦਾ ਦੇ ਆਏ ਜੇ ਭੂਆ ਨੂੰ।
ਦੱਸ ਦੇਦਾ ਦੇਣਾ ਨੇ, ਘਰ ਦੀ ਧੀ ਦੀ ਕੀ ਆ,
ਠੰਡ ਤੇ ਲੰਘ ਨਹੀਂ, ਠੰਡ ਤੇ ਲੰਘ ਲੈਣ ਦੇਣੀ ਸੀਗੀ।
ਸਾਡਾ ਨੰਗ ਲੈਣ ਦੇਣੀ ਸੀ।
ਠਰੂ ਠਰੂ ਕਰਦੇ ਫਿਰਨ ਡਏ ਸਾਰੇ ਜਾਣੇ।
ਓਏ ਉਹਨੇ ਆ ਕੇ ਰਜਾਈ 'ਚ ਬੈਠੀ ਰਿਹਾ ਕਰਨਾ, ਠੰਡੂ ਨੂੰ ਕੀ ਹੋਣ ਡਿਆ ਸੀ ਦੱਸ।
ਆਹੋ, ਬਿਠਾਲ ਦੋ ਮੇਰੇ ਸਿਰ ਤੇ ਚੜ।
ਉਹ ਮੇਰੀ ਮੇਰੀ ਗੱਲ ਸੁਣ ਲਾ, ਭੂਆ ਨੇ ਆਉਣਾ ਵਾ ਨਾ, ਉਹਦੀ ਸੇਵਾ ਪੂਰੀ ਹੋਣੀ ਚਾਹੀਦੀ ਆ।
ਆਹੋ।
ਆ ਨਵਾਂ ਬੋਬਾ ਪਾਤਾ ਮੇਰੇ ਸਿਰ ਦੇ ਉੱਤੇ। ਚੰਗਾ ਜੇ ਗਏ ਸੀ ਲੋਹੜੀ ਦੇ ਆਏ ਤਾਂ ਮਗਰੇ ਭੂਆ ਨੇ ਭੱਜੀ ਆਉਣਾ ਵਾ।
ਨਹੀਂ, ਤੇਰੀਆਂ ਕਿਹੜੀ ਕਰੇ ਬਾਹਾਂ ਫੜੀਆਂ ਸੀ, ਤੂੰ ਵੀ ਨਾਲ ਆ ਜਾਂਦੀ, ਤੂੰ ਤੇ ਘਰ ਕਪੱਤ ਪਾ ਕੇ ਬੈਠੀ ਸੀ।
ਜੇ ਰੋਟੀ ਰੋਟੀ ਠੀਕ ਹੈ ਨਾ ਤੇ ਬੁੱਢੀ ਕੋਲ ਲਾ ਲੈਨੇ ਨਾ ਦਸ ਦਿਨ ਆਪਾਂ।
ਤੂੰ ਬਹੁਤੀਆਂ ਗੱਲਾਂ ਨਾ ਕਰ, ਮਾਰੂੰਗੀ ਚਪੇੜ ਤੇਰੇ ਰੱਖ ਕੇ ਇੱਕ, ਗੱਲਾਂ ਕਰਦਾ ਫਿਰਦਾ ਵਾ।
ਆਹੋ, ਫੇਰ ਮਾਰੂਗੀ ਇੱਥੇ।
ਮੇਰੀ ਗੱਲ ਸੁਣ ਲਾ, ਜੇ ਉਹਦੇ ਆਇਆ ਕੋਈ ਮਾੜੀ ਚੰਗੀ ਗੱਲ ਕੀਤੀ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ।
ਆਹੋ, ਇੱਜ਼ਤ ਹੋਣੀ ਚਾਹੀਦੀ ਪੂਰੀ ਭੂਆ ਦੀ, ਠੀਕ ਹੈ ਨਾ? ਕਿਸੇ ਵੱਲੋਂ ਕੰਪੀਟੀਸ਼ਨ ਰਹਿ ਜੇ।
ਉਹ ਯਾਰ, ਜਿਸ ਤਰ੍ਹਾਂ ਮਰਜ਼ੀ ਹੈ ਨਾ, ਬਜ਼ੁਰਗ ਦੇ ਲੱਭਦੇ ਆ ਹੈਂ।
ਉਹੀ ਤੇ ਗੱਲ ਵਾ।
ਇੱਕ ਇੱਕ ਤੇ ਸਾਡੀ ਭੂਆ ਵਾ, ਤੇ ਜੇ ਅਸੀਂ ਮਿਲਣਾ ਗਿਲਣਾ ਛੱਡਦਾ ਤੇ ਕਿਹਨੇ ਮਿਲਣਾ ਫਿਰ ਉਹਨੂੰ ਹੈਂ?
ਆਹੋ, ਉਹੀ ਤੇ ਗੱਲ ਵਾ।
ਅੱਜ ਅਸੀਂ ਜਾਵਾਂਗੇ, ਕੱਲ ਨੂੰ ਇਹ ਵੀ ਜਾਣਗੇ, ਕੱਲ ਨੂੰ ਗਾਂਹ ਇਹਨਾਂ ਦੇ ਵੀ ਗਾਂਹ ਨਿਆਣੇ ਜਾਣਗੇ ਵੀ ਕਿਤੇ ਸਾਡੀ ਕੋਈ ਮਾੜੀ ਮੋਟੀ ਰਿਸ਼ਤੇਦਾਰੀ ਹੈਗੀ ਸੀ।
ਆਹੋ, ਤੇ ਰਿਸ਼ਤੇਦਾਰੀ ਆ ਜਾਂਦੀ ਹੁੰਦੀ ਆ, ਜੇ ਕੋਈ ਨਾ ਆ ਜਾਊਗਾ ਤੇ ਫਿਰ ਕੌਣ ਰਹਿ ਗਿਆ ਉੱਥੇ?
ਉਹ ਤੇ ਗੱਲ ਵਾ। ਤੇ ਬਾਕੀ ਚੱਲ ਇਹ ਸਿਆਣੀ ਆ, ਆ ਚਲੀ ਆਪਾਂ।
ਆਹ, ਬਾਕੀ ਮੰਮੀ ਨੂੰ ਪਤਾ ਨਹੀਂ ਪਤਾ ਹੀ ਆ ਸਾਰਾ ਕੁਝ।
ਆ।
ਆਹ ਵੇਖਾਂ ਚੱਪਾ ਜਿਹਾ ਕਿੱਦਾਂ ਗੱਲਾਂ ਕਰਦਾ ਕਰੋੜ ਕਰੋੜ ਕੇ, ਹੈਂ। ਇੱਜ਼ਤ ਕਰੀ ਮੰਮੀ ਭੂਆ ਦੀ ਪੂਰੀ, ਹੁਣ ਉਹਨੂੰ ਮੇਰੇ ਸਿਰ ਤੇ ਲਿਆ ਕੇ ਬਿਠਾਲ ਦੋ, ਹੈਂ। ਅੱਗੇ ਮੈਂ ਬੜੀ ਹੈਗੀ ਆ, ਸਾਰਾ ਦਿਨ ਤਾਂ ਅੱਗੇ ਲੱਗੀ ਰਹਿੰਦੀ ਆ ਮੈਂ, ਕਦੀ ਕੱਪੜੇ ਧੋ, ਕਦੀ ਥਾਂ ਹੂੰਝ। ਜੇ ਮੈਂ ਕਹਿੰਨੀ ਆ ਨਾ ਕੋਈ ਕੰਮ ਵਾਲੀ ਮੈਨੂੰ ਲੱਭ ਦੋ, ਉਹ ਵੀ ਨਹੀਂ ਲੱਭ ਕੇ ਦਿੰਦੇ, ਹੈਂ। ਉੱਤੋਂ ਭੂਆ ਨੂੰ ਸੱਦ ਲਿਆ ਵਾ ਵੀ ਆ ਜਾ ਹੁਣ, ਮੰਜਾ ਤਿਆਰ ਰੱਖੋ ਉਹਦੇ ਵਾਸਤੇ, ਰਜਾਈ 'ਚ ਬਹਿ ਜਾਊਗੀ। ਕੁੜੀਏ ਮੈਨੂੰ ਹੁਣ ਪਾਣੀ ਦੇ ਜਾ, ਕੁੜੀਏ ਹੁਣ ਮੈਨੂੰ ਚਾਹ ਦੇ ਜਾ। ਸਾਰਾ ਦਿਨ ਲੰਘ ਜਾ ਕਰਨਾ ਮੇਰਾ ਇਸੇ ਚੱਕਰ ਵਿੱਚ ਹੀ। ਹੱਦ ਹੀ ਹੋਈ ਇਹਨਾਂ ਵਾਲੀ ਵੀ ਕਿਤੇ।